ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਸੰਗਰੂਰ ਜ਼ਿਲ੍ਹੇ ਤੋਂ। ਸੰਗਰੂਰ ਜ਼ਿਲ੍ਹੇ ਤੋਂ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਦਰਜਨ ਦੇ ਕਰੀਬ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ। ਬਾਕੀ ਜਿਹੜੇ ਹੋਰ ਲੋਕ ਨੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਉਹਨਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇੱਥੇ ਦੇਖਣਾ ਇਹ ਹੋਵੇਗਾ, ਇੱਕ ਪਾਸੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤਾਂ ਹੋ ਰਹੀਆਂ ਤੇ ਦੂਜੇ ਪਾਸੇ ਜੇ ਗੱਲ ਕਰਦੇ ਹਾਂ ਦਿੱਲੀ ਦੀ, ਦਿੱਲੀ ਦੇ ਮੁੱਖ ਮੰਤਰੀ Arvind Kejriwal, ਉਹਨਾਂ ਨੂੰ ਵੀ ਬੀਤੀ ਰਾਤ ਕੱਲ ਗ੍ਰਿਫਤਾਰ ਕਰ ਲਿਆ ਗਿਆ ਸ਼ਰਾਬ ਘੁਟਾਲੇ ਦੇ ਵਿੱਚ। ਮਸਲਾ ਸ਼ਰਾਬ ਦਾ, ਦੋਨੇ ਪਾਸੇ ਮਸਲਾ ਸ਼ਰਾਬ ਦਾ ਗਾ। ਇੱਕ ਪਾਸੇ ਸ਼ਰਾਬ ਘੁਟਾਲਾ ਗਾ, ਦੂਜੇ ਪਾਸੇ ਪੰਜਾਬ ਦੇ ਜੇ ਗੱਲ ਕਰਦੇ ਆ, ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤਾਂ ਹੋ ਰਹੀਆਂ। ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਪੰਜਾਬ ਦੇ ਵਿੱਚ ਪੰਜਾਬ ਦੇ ਐਮਐਲਏਆਂ ਉੱਪਰ, ਪੰਜਾਬ ਦੇ ਕੈਬਨਿਟ ਮੰਤਰੀਆਂ ਉੱਪਰ। ਇਹ ਦਰਜਨ ਦੇ ਕਰੀਬ ਜਿਹੜੀਆਂ ਮੌਤਾਂ ਹੋਈਆਂ ਨੇ, ਹਜੇ ਤੱਕ ਇੱਕ ਵੀ ਐਮਐਲਏ ਦਾ ਜਾਂ ਕਿਸੇ ਵੀ ਕੈਬਨਿਟ ਮੰਤਰੀ ਦਾ ਜਾਂ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਸਾਹਮਣੇ ਆਇਆ। ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਜਿਹੜੀ ਇਹ ਘਟਨਾ ਘਟਦੀ ਹੈ, ਜ਼ਹਿਰੀਲੀ ਸ਼ਰਾਬ ਜਾਂ ਨਕਲੀ ਸ਼ਰਾਬ ਵੀ ਕਹਿ ਸਕਦੇ ਆ ਵੀ ਨਕਲੀ ਸ਼ਰਾਬ ਬਣਾਉਣ ਵਾਲੀਆਂ ਜਿਹੜੀ ਇੱਕ ਵੱਡਾ ਵੱਡਾ ਜਿਹੜਾ ਫੈਕਟਰੀ ਕਹਿ ਸਕਦੇ ਆ ਵੀ ਫੈਕਟਰੀ ਫੜੀ ਗਈ ਹੈ, ਪਰ ਹਜੇ ਤੱਕ ਕਿਸੇ ਵੀ 92 ਐਮਐਲਏਆਂ ਦੇ ਵਿੱਚੋਂ ਕਿਸੇ ਦਾ ਵੀ ਕੋਈ ਬਿਆਨ ਨਹੀਂ ਆਇਆ ਕਿ ਇਹ ਮੌਤਾਂ ਹੋ ਗਈਆਂ ਜਾਂ ਇਹ ਤੇ ਕਾਰਵਾਈ ਕੀਤੀ ਜਾਵੇ। ਜੇ ਗੱਲ ਕਰਦੇ ਆ ਦਿੱਲੀ ਦੇ ਮੁੱਖ ਮੰਤਰੀ Arvind Kejriwal ਦੀ, ਜਦੋਂ ਦੀ Arvind Kejriwal ਦੀ ਬੀਤੀ ਰਾਤ ਗ੍ਰਿਫਤਾਰੀ ਹੋਈ ਹੈ, ਉਸ ਸਮੇਂ ਤੋਂ ਲੈ ਕੇ 92 ਦੇ 92 ਐਮਐਲਏ ਅੱਧੀ ਰਾਤ ਤੋਂ ਲੈ ਕੇ ਹੀ ਕੋਈ ਲਾਈਵ ਹੋ ਗਿਆ, ਕਿਸੇ ਨੇ ਵੀਡੀਓ ਬਣਾ ਕੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਭਾਈ, ਪੰਜਾਬ ਦਾ ਫਿਕਰ ਕਰੋ, ਪੰਜਾਬ ਦੇ ਵਿੱਚ ਸ਼ਰਾਬ, ਜ਼ਹਿਰੀਲੀ ਸ਼ਰਾਬ ਪੀ ਕੇ ਮੌਤਾਂ ਹੋ ਰਹੀਆਂ ਨੇ, ਦਰਜਨ ਦੇ ਕਰੀਬ ਮੌਤਾਂ ਹੋ ਗਈਆਂ। ਤੁਸੀਂ ਪੰਜਾਬ ਦਾ ਫਿਕਰ ਕਰੋ। Arvind Kejriwal ਜੀ ਆ ਜਾਣਗੇ ਬਾਹਰ, ਕੋਈ ਗੱਲ ਨਹੀਂ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕੱਟੜ ਇਮਾਨਦਾਰ ਨੇ, ਜੇ ਕੱਟੜ ਇਮਾਨਦਾਰ ਨੇ ਫਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਆ ਜਾਣਗੇ ਬਾਹਰ ਉਹ। ਤੁਸੀਂ ਪੰਜਾਬ ਦਾ ਫਿਕਰ ਕਰੋ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ, ਡੀਸੀ ਦਫ਼ਤਰ ਸੰਗਰੂਰ ਦੇ ਵਿੱਚ ਜਿਹੜਾ ਧਰਨਾ ਚੱਲ ਰਿਹਾਗਾ, ਪੀੜਤ ਪਰਿਵਾਰਾਂ ਵੱਲੋਂ ਜਿਹੜਾ ਇਹ ਧਰਨਾ ਸ਼ੁਰੂ ਕੀਤਾ ਹੋਇਆ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ ਹੋਏ ਨੇ, ਪਰ ਹਜੇ ਤੱਕ 92 ਐਮਐਲਏਆਂ ਦੇ ਵਿੱਚੋਂ ਕਿਸੇ ਦਾ ਵੀ ਕੋਈ ਬਿਆਨ ਨਹੀਂ ਆਇਆ ਕਿ ਸਾਡੇ ਪੰਜਾਬ ਦੇ ਜਿਹੜੇ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਰਹੇ ਨੇ, ਉਹਨਾਂ ਬਾਰੇ ਕੋਈ ਵੀ ਕੋਈ ਬਿਆਨ ਨਹੀਂ ਦਿੱਤਾ ਕਿਸੇ ਵੀ ਐਮਐਲਏ ਨੇ। ਕੀ ਗੱਲ ਭਾਈ, ਸੋਨੂੰ ਪੰਜਾਬ ਦਾ ਫਿਕਰ ਨਹੀਂ ਹੈਗਾ? ਇਹ ਵੀ ਪੰਜਾਬ ਦੇ ਵਸਨੀਕ ਨੇ।
ਫਿਕਰ ਕਰੋ ਪੰਜਾਬ ਦਾ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜਾ ਸੰਗਰੂਰ ਡੀਸੀ ਦਫ਼ਤਰ ਦੇ ਵਿੱਚ ਧਰਨਾ ਚੱਲ ਰਿਹਾ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚ ਰਹੇ ਨੇ, ਪਰ ਸਾਡੇ ਵਾਲੇ ਜਿਹੜੇ ਐਮਐਲਏ ਨੇ ਉਹ ਉੱਥੇ ਜਾਣ ਦੀ ਬਜਾਏ, ਪੀੜਤ ਪਰਿਵਾਰਾਂ ਕੋਲੇ ਜਾਣ ਦੀ ਬਜਾਏ ਦਿੱਲੀ ਵੱਲ ਰੁਖ ਕਰ ਰਹੇ ਨੇ, ਦਿੱਲੀ ਜਾ ਰਹੇ ਨੇ। ਅੱਧੇ ਤਾਂ ਰਾਤ ਦੇ ਹੀ ਤੁਰ ਪਏ, ਵੀਡੀਓ ਸਾਹਮਣੇ ਆ ਰਹੀਆਂ ਵੀ ਅੱਧੇ ਤਾਂ ਰਾਤ ਹੀ ਤੁਰ ਪਏ, ਅੱਧੇ ਅੱਜ ਜਾਣ ਬਾਰੇ ਸੋਚੀ ਜਾਂਦੇ ਆ, ਹੋ ਸਕਦਾ ਉੱਥੇ ਜਾ ਕੇ ਧਰਨਾ ਲਾਉਣ। ਪਰ ਜਿਹੜੇ ਪੰਜਾਬ ਦੇ ਲੋਕ ਇੱਥੇ ਬਿਲਕ ਰਹੇ ਨੇ, ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮਰ ਚੁੱਕੇ ਨੇ ਦਰਜਨਾਂ ਦੇ ਕਰੀਬ, ਤੇ ਅੱਧੇ ਸਾਡੇ ਕਿਸਾਨ ਆ ਜਿਹੜੇ ਖਨੌਰੀ ਬਾਰਡਰਾਂ ਤੇ ਬੈਠੇ ਨੇ, ਕੁਛ ਕੁ ਜਿਹੜੇ ਬੰਦੀ ਸਿੰਘ ਜਾਂ ਆਪਾਂ ਗੱਲ ਕਰਦੇ ਆ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਦਾ ਕੋਈ ਫਿਕਰ ਨਹੀਂ। ਕੀ ਭਾਈ ਤੁਹਾਨੂੰ ਇਕੱਲੇ Arvind Kejriwal ਜੀ ਦਾ ਫਿਕਰ ਹੋ ਗਿਆ? ਸ਼ਰਮ ਕਰੋ ਭਾਈ, ਮੂਹਰੇ ਵੋਟਾਂ ਆ ਗਈਆਂ, ਜੇ ਵੋਟਾਂ ਲੈਣੀਆਂ ਨੇ, ਵੋਟਾਂ ਦੇ ਵਿੱਚ ਤੁਸੀਂ ਆ ਕੇ ਕਹੋਗੇ ਕਿ ਅਸੀਂ ਪੰਜਾਬ ਦਾ ਆਹ ਕਰਤਾ, ਆਹ ਕਰਤਾ, ਪਰ ਪੰਜਾਬ ਦੇ ਲੋਕ ਜਿਹੜੇ ਜ਼ਹਿਰੀਲੀ ਸ਼ਰਾਬਾਂ ਪੀ ਪੀ ਮਰ ਰਹੇ ਨੇ ਉਹਨਾਂ ਬਾਰੇ ਵੀ ਖਿਆਲ ਕਰੋ। ਉਹੋ ਜਿਹੇ ਜਿਹੜੇ ਜ਼ਹਿਰੀਲੀ ਸ਼ਰਾਬ ਬਣਾਉਂਦੇ ਨੇ ਉਹਨਾਂ ਤੇ ਨੱਥ ਪਾਈ ਜਾਵੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।